ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ, ਡਾਕਟਰ ਸਾਹਿਬ ਵੀ ਠੀਕ ਹੈ। ਹੁਣ ਅੱਜ ਦੇਖਦੇ ਹਾਂ, ਅੱਜ ਫੇਰ ਆਪਣੇ ਪਲੇਟਲੈਟਸ ਜਿਹੜੇ ਹੈਗੇ ਚੈੱਕ ਕਰਾਉਣਗੇ, ਕਿਉਂਕਿ ਹੁਣ ਦੋ ਦਿਨ ਤੋਂ ਹਲੇ ਕਰਵਾਏ ਨਹੀਂ ਸੀਗੇ। ਦੇਖਦੇ ਹਾਂ ਵਧੇ ਹੋਏ ਆ ਕਿ ਨਹੀਂ ਵਧੇ ਹੋਏ ਹੈਗੇ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ। ਚਲੋ ਮੈਂ ਵੀ ਲੱਗਦੀ ਹਾਂ ਹੁਣ ਲੰਚ ਦੀ ਤਿਆਰੀ ਕਰਨ। ਡਾਕਟਰ ਸਾਹਿਬ ਇਹ ਕਲੀਨਿਕ ਤੋਂ ਤੋੜ ਕੇ ਲੈ ਕੇ ਆਏ ਸੀਗੇ ਬੈਂਗਣ, ਚਲੋ ਅੱਜ ਆਹੀ ਬਣਾਉਣੇ ਆ। ਆ ਜੀ ਮੈਂ ਮੰਗਵਾਇਆ ਸੀ ਆਨਲਾਈਨ ਨਿੱਕਾ ਮੋਟਾ ਜਿਹਾ ਟੇਬਲ ਦੇ ਉੱਪਰ ਸਮਾਨ ਰੱਖਣ ਵਾਸਤੇ। ਡੇਲੀ ਜਿਹੜੀ ਗੋਲੀ ਲੈਂਦੇ ਆ ਡਾਕਟਰ ਸਾਹਿਬ ਬਲੱਡ ਪ੍ਰੈਸ਼ਰ ਦੀ, ਐਨਕ ਵਗੈਰਾ ਤੇ ਇਹਨਾਂ ਦੇ ਰਿਮੋਟ ਵਗੈਰਾ ਇਹਦੇ ਵਿੱਚ ਰੱਖ ਦਿੱਤੇ, ਨਹੀਂ ਇੱਥੇ ਟੇਬਲ ਦੇ ਉੱਪਰ ਰੁਲੀ ਜਾਂਦੇ ਨੇ। ਚਲੋ ਆਜੋ ਜੀ, ਹੁਣ ਆਪਾਂ ਮੈਂ ਜਿਹੜੇ ਆਪਣੇ ਬੈਂਗਣ ਨੇ ਮੈਂ ਇਹਨਾਂ ਨੂੰ ਚਾਰ ਚਾਰ ਹਿੱਸਿਆਂ ਵਿੱਚ ਕੱਟ ਲਿਆ ਸੀ ਤੇ ਇਹ ਆਪਾਂ ਨੇ ਨਮਕ, ਮਿਰਚ, ਹਲਦੀ, ਮਸਾਲਾ ਤੇ ਥੋੜ੍ਹਾ ਜਿਹਾ ਆਪਾਂ ਸਰ੍ਹੋਂ ਦਾ ਤੇਲ ਪਾ ਕੇ ਇੱਕ ਮਿਕਸਚਰ ਜਿਹਾ ਤਿਆਰ ਕਰ ਲਵਾਂਗੇ ਮਸਾਲੇ ਦਾ, ਤੇ ਆਪਾਂ ਨਾ ਇਹਨਾਂ ਬਤਾਊਆਂ ਦੇ ਵਿੱਚ, ਬੈਂਗਣਾਂ ਦੇ ਵਿੱਚ ਭਰ ਦੇਵਾਂਗੇ ਮਸਾਲੇ ਲਗਾ ਕੇ, ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰੀਏ ਫਿਰ ਵਿੱਚੋਂ ਨਾ ਇਹ ਫਿੱਕੇ ਫਿੱਕੇ ਨਾ ਰਹਿਣ, ਮਸਾਲਾ ਵਿੱਚ ਆਪਣੇ ਆਪ ਹੀ ਵਿੱਚ।
ਹੀ ਲਾਜਵਾਬ ਟੇਸਟ, ਬਹੁਤ ਹੀ ਲਾਜਵਾਬ ਸਬਜ਼ੀ ਬਣੀ ਹੈ ਜੀ। ਲੋ ਜੀ, ਡਾਕਟਰ ਸਾਹਿਬ ਦੇ ਕੰਮ ਦੇਖੋ। ਮੈਂ ਬਣਾਈ ਬੈਠੀ ਹਾਂ ਇੰਨੇ ਵਧੀਆ ਬੈਂਗਣ ਪਿਆਜ਼ ਮਸਾਲੇਦਾਰ, ਤੇ ਆਪ ਮੈਨੂੰ ਕਹਿੰਦੇ, ਮੈਂ ਤਾਂ ਕਹਿੰਦੇ ਸਾਗ ਲੈ ਕੇ, ਸਾਗ ਨਾਲ ਰੋਟੀ ਖਾ ਕੇ ਆਇਆ, ਸਾਗ ਤੇ ਮੱਕੀ ਦੀਆਂ ਰੋਟੀਆਂ। ਮੈਨੂੰ ਕਹਿੰਦੇ ਤੈਨੂੰ ਵੀ ਲੈ ਕੇ ਆਇਆ। ਮੈਂ ਕਿਹਾ ਲੈ ਦੱਸ, ਨਾਲੇ ਪਤਾ ਵੀ ਐਸ ਮੌਸਮ ਵਿੱਚ ਹਲੇ ਵੀ ਪੂਰਾ ਸਾਗ ਆਉਣ ਨਹੀਂ ਲੱਗਿਆ ਹੈਗਾ ਤੇ ਨਾ ਕਿਸੇ ਦਾ ਇੰਨਾ ਵਧੀਆ ਟੇਸਟੀ ਹੁੰਦਾ ਏ, ਫੇਰ ਚੱਕ ਲਿਆ ਇਹਨੇ। ਦੇਖੋ, ਆਹ ਦੇਖੋ ਸਾਗ, ਇਹਦੇ ਉੱਪਰ ਉੱਪਰ ਮੱਖਣ ਸੀਗਾ। ਆਹ ਰੋਟੀਆਂ ਦੇਖੋ, ਜਿਸ ਤਰ੍ਹਾਂ ਪੂਰੀਆਂ ਹੁੰਦੀਆਂ ਨੇ ਨਾ, ਪੂਰੀਆਂ ਛੋਟੀਆਂ ਛੋਟੀਆਂ ਜਿਹੀਆਂ, ਉਨੀ ਉਨੀ ਕੁ ਰੋਟੀਆਂ ਨੇ, ਔਰ ਉਹ ਵੀ ਜਲੀਆਂ ਜਿਹੀਆਂ, ਮੱਕੀ ਦੀਆਂ ਵੀ ਨਹੀਂ ਗੀਆਂ, ਮਿੱਸੀਆਂ ਰੋਟੀਆਂ ਨੇ। ਵਿੱਚ ਕਣਕ ਦਾ ਤੇ ਮੱਕੀ ਦਾ ਆਟਾ ਪਾ ਕੇ ਬਹੁਤ ਜ਼ਿਆਦਾ ਮਿੱਸੀਆਂ ਰੋਟੀਆਂ ਬਣਾਈਆਂ ਹੁੰਦੀਆਂ ਨੇ, ਉਹ ਵੀ ਜਲੀਆਂ ਵਾਲੀਆਂ ਜਿਹੀਆਂ। ਆਹ ਦੇਖੋ, ਮੈਂ ਇੱਕ ਰੋਟੀ ਖਾ ਕੇ ਦੇਖੀ ਆ, ਮੈਨੂੰ ਤਾਂ ਸਾਗ ਇੰਨਾ ਜ਼ਿਆਦਾ ਟੇਸਟੀ ਲੱਗਿਆ ਨਹੀਂ ਹੈਗਾ। ਆਪਣੇ ਘਰ ਵਰਗਾ ਸਾਗ ਦਾ ਸਵਾਦ ਥੋੜ੍ਹਾ ਆਉਂਦਾ ਹੈ, ਹੈ ਨਾ। ਗਿਆ
ਦੋ ਤਿੰਨ ਘੰਟੇ ਹੋ ਗਏ, ਔਖਾ ਹੋ ਗਿਆ ਵੈਸੇ ਥੋੜ੍ਹਾ ਜਿਹਾ।
ਹੈਂ?
ਕੰਮ ਕਾਫੀ ਸੀਗਾ।
ਪਹਿਲਾਂ ਤਾਂ ਕਹਿੰਦੇ ਰੋਟੀ ਬਣਾ ਦੇ, ਮੈਂ ਤੇਰੀ ਸਬਜ਼ੀ ਦਾ ਟੇਸਟ ਦੇਖਣਾ ਬਤਾਊਂਆਂ ਦੀ। ਹੁਣ ਐਪਲ ਖਾ ਕੇ ਹੀ ਚਲੇ ਗਏ ਨੇ। ਚਲੋ ਕੋਈ ਨਹੀਂ, ਦੇਖ ਲਾਂਗੇ ਸ਼ਾਮ ਨੂੰ ਜੇ ਖਾਣੀ ਹੋਈ ਤਾਂ ਫਿਰ। ਚਲੋ ਮਿਲਦੇ ਹਾਂ ਜੀ ਫਿਰ ਆਪਾਂ ਸ਼ਾਮ ਨੂੰ, ਡਾਕਟਰ ਸਾਹਿਬ ਜਦੋਂ ਆਉਣਗੇ ਫਿਰ ਦੇਖਦੇ ਹਾਂ ਜੇ ਉਹਨਾਂ ਰੋਟੀ ਖਾਣੀ ਹੋਈ ਤਾਂ। ਇਹ ਆਏ ਹੋ
ਫਰੂਟ।
Dragon fruit.
ਇਹਦੇ ਇੱਕ ਸੌ ਚਾਲੀ ਰੁਪਏ ਦਿੱਤਾ।
ਅੱਛਾ।
ਇੱਕ ਕੀਵੀ।
ਇਹ ਕੀਵੀ ਕਿੰਨੇ ਦਾ?
ਕੀਵੀ ਢਾਈ ਸੌ ਰੁਪਏ ਦੀਆਂ ਚਾਰ।
ਢਾਈ ਸੌ ਦੀਆਂ ਚਾਰ।
ਆ ਜੁਗਨੂ ਦਾ।
ਲਿਆਂਦਾ ਚਿਕਨ ਆ ਇਹ?
ਚਿਕਨ।
ਬਣਾਉਣ ਵਾਲਾ ਨਾ।
ਹਾਂ, ਆ ਬੜੇ ਜੁਗਨੂ ਦਾ, ਆ ਬੜੇ ਜੁਗਨੂ ਦਾ ਸਾ ਕੁੱਤੜ।
ਹਾਂ, ਠੀਕ ਹੈ।
ਯਾਰ, ਕਮਜ਼ੋਰੀ ਬਹੁਤ ਹੋ ਗਈ ਯਾਰ।
ਡਰੈਗਨ ਫਰੂਟ ਕਿੰਨਾ? ਤੁਸੀਂ ਟੈਸਟ ਨਹੀਂ ਕਰਾ ਕੇ ਆਏ?
ਅੱਜ ਨਹੀਂ ਕਰਾਏ ਯਾਰ,
ਫਿਰ ਕਰਾ ਲੈਣੇ ਸੀ ਆ ਹੁਣ ਅੱਜ ਤਾਂ ਫਿਰ ਟੈਸਟ ਕਰਾਉਣਾ ਸੀ, ਹੁਣ ਪਰਸੋਂ ਦਾ ਕਰਾਏ ਹੋਏ ਸੀਗੇ।
ਕੱਲ੍ਹ ਨੂੰ ਕਰਾਉਂਗਾ ਹੁਣ।
ਲੈ, ਕਮਜ਼ੋਰੀ ਤਾਂ ਹੋਣੀ ਹੋਈ ਆ। ਹੁਣ ਤੁਸੀਂ ਸਵੇਰ ਦੀ ਰੈਸਟ ਤਾਂ ਬਿਲਕੁਲ ਵੀ ਨਹੀਂ ਕਰੀ, ਦੁਪਹਿਰੇ ਵੀ ਨਹੀਂ ਪਏ ਹੈਗੇ। ਫੇਰ ਕਹਿੰਦੇ ਮੈਂ ਠੀਕ ਨਹੀਂ ਹੋ ਰਿਹਾ, ਮੇਰੇ ਵੱਧ ਨਹੀਂ ਰਹੇ। ਫਿਰ ਕਿਵੇਂ ਵਧਣਗੇ? ਪਿੰਡ ਦੇ ਨਾਂ 'ਤੇ ਤੁਸੀਂ ਖਿੱਝ ਜਾਂਦੇ ਹੋ।
ਟਿਕ ਕੇ ਬਹਿ ਜਾ ਪਿੰਡ ਦੀ ਸਾਲੀ।
ਹਾਂ, ਹੋਰ ਕੀ ਹੈ?
ਪਿੰਡ ਤਾਂ ਮੈਂ ਕਹਿੰਦਾ ਪਲੇਨ ਦਾ ਥੱਲੇ ਅਗਲੇ ਭੱਜੇ ਫਿਰਦੇ ਜਿਹੜੇ ਫੜ ਕੇ ਪਾ ਲੈਣੇ ਨੇ।
ਰੈਸਟ ਤਾਂ ਹੋਊਗੀ ਨਾ ਉੱਥੇ।
ਲਾਹੌਰ ਨਾ ਕੋ ਕਹਿੰਦੀ ਉੱਥੇ ਉੱਥੇ ਕਿਤੇ ਰੈਸਟ ਹੋ ਜੂਗੀ, ਕਿਤੇ ਲੱਛੂ ਆਇਆ, ਕਿਤੇ ਫਲਾਨਾ ਆਇਆ, ਕਿਤੇ ਢਮਕਾ ਆਇਆ।
ਤੇ ਫਿਰ ਘਰੇ ਤਾਂ ਬੈਠੋਗੇ ਨਾ, ਬਾਹਰ ਤਾਂ ਨਹੀਂ ਫਿਰੋਗੇ।
ਬਾਹਰ ਹੀ ਫਿਰ ਹੋਊਗਾ ਉਹ ਵੋਟਾਂ ਵੋਟਾਂ ਦਾ ਕੰਮ।
ਨਹੀਂ ਜਾ ਐਵੇਂ ਹੀ ਜਾਓਗੇ।
ਭਾਈ ਸਾਹਿਬ, ਚਾਰ ਵਾਰ ਤਾਂ ਸਵੇਰ ਦਾ ਫੋਨ ਆ ਗਿਆ ਪਿੰਡੋਂ ਵੀ ਵੋਟਾਂ ਨੇ, ਆਓ ਛੇਤੀ।
ਕਿਉਂ? ਹਾਂ, ਤੇ ਫਿਰ ਕੀ ਹੋ ਗਿਆ? ਫਿਰ ਅਸੀਂ ਕਿਹੜਾ ਤੁਹਾਨੂੰ ਪਿੰਡ 'ਚ ਫਿਰਨ ਦੇਣਾ ਸੀਗਾ।
ਲਾ।
ਚੱਲ ਤੁਹਾਡੀ ਮਰਜ਼ੀ ਹੈ।
ਚਲੋ ਹੋ ਜਾਣਾ ਠੀਕ ਆ। ਵੀਕਨੈਸ ਆ, ਉਹ ਬੁਖਾਰ ਤਾਂ ਨਹੀਂ ਚੜਿਆ ਹੁਣ, ਮੈਂ ਕਰੋਸਿਨ ਤਾਂ ਖਾਧੀ ਨਹੀਂ ਹੈਗੀ।
ਚੱਲ ਇੰਨਾ ਆਪੇ ਵੱਧ ਜਾਣਗੇ ਹੁਣ ਇਹ ਤਾਂ ਤਾਂ ਜੇ ਰੈਸਟ ਕਰੋਗੇ ਤਾਂ ਉਹ ਨਾਲੇ ਖਾਈ ਪੀ ਚੱਲੋ ਬਸ, ਹੋਰ ਕੀ ਹੈ।
ਆ ਓਏ ਟੁੱਟੂ।
ਮੈਂ ਪ੍ਰੀਤੀ ਨੂੰ ਕਿਹਾ, ਮੈਂ ਕਿਹਾ ਪ੍ਰੀਤੀ ਵੀ ਤੁਸੀਂ ਆ ਜਾਓ ਹਨਾ, ਵੀ ਤੇਰੇ ਡੈਡੀ ਦੀ ਖਬਰ ਨੂੰ ਨਹੀਂ ਆਉਣਾ ਹੈਗਾ। ਤੇ ਕਹਿੰਦੀ ਕੱਲ੍ਹ ਨੂੰ ਗਰਬਿਨ ਦਾ ਪੇਪਰ ਆ। ਤੇ ਮੈਂ ਕਿਹਾ ਵੀ ਪੇਪਰ ਦੇ ਕੇ ਫਿਰ ਹਨਾ ਤੁਰ ਪਿਓ। ਪਤਾ ਗਰਬਿਨ ਕੀ ਕਹਿੰਦਾ? ਹਾਂ, ਨਾਨੂ ਕੋ ਡੇਂਗੂ ਹੋ ਗਿਆ ਤਾਂ। ਕਹਿੰਦਾ ਮੰਮੀ ਕੋ ਤਾਂ ਪਤਾ ਹੀ ਨਹੀਂ ਹੈ, ਨਾਨੂ ਕੋ ਡੇਂਗੂ ਡੇਂਗੂ ਹੋ ਗਿਆ ਤਾਂ। ਕਹਿੰਦਾ ਮੰਡੇ ਕੀ ਮੇਰੇ ਕੋ ਛੁੱਟੀ ਹੈ, ਟਿਊਜ਼ਡੇ ਕੀ ਛੁੱਟੀ ਲੈ ਲੈਂਗੇ। ਮੈਂ ਕਿਹਾ ਹਾਂ, ਫਿਰ ਤਾਂ ਠੀਕ ਹੈ ਪ੍ਰੀਤੀ, ਮੈਂ ਕਿਹਾ ਆ ਜਾਓ ਫਿਰ ਤੁਸੀਂ।
ਚੱਲ।
ਚਲੋ ਜੀ, ਦੇਖਦੇ ਹਾਂ ਬੱਚੇ ਕੀ ਡਿਸੀਜਨ ਲੈਂਦੇ ਨੇ, ਆਉਣਗੇ ਕਿ ਨਹੀਂ ਆਉਣਗੇ। ਕੱਲ੍ਹ ਦੇਖਾਂਗੇ, ਕੱਲ੍ਹ ਪਤਾ ਚੱਲ ਜੂਗਾ। ਆਪਾਂ ਵੀਡੀਓ ਦਾ ਵੀ ਇੱਥੇ ਹੀ ਐਂਡ ਕਰਦੇ ਹਾਂ ਅੱਜ ਦੇ ਵੀਡੀਓ ਦਾ। ਚਲੋ ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ ਰਹਿਣ ਸਾਰੇ ਹੀ।
ਆ ਕੀ ਗਾਹ ਜਿਹਾ ਪਾਇਆ ਸਾਲਾ ਦੇ ਵਿੱਚ ਹੀ ਪਾਸੇ।
ਕਿਹੜਾ ਕਿਹੜਾ ਗਾਹ ਪਾਇਆ? ਸੋ ਜਿਹਾ ਡਿਟੌਕਸ ਵਾਟਰ ਨੂੰ ਕਹੀ ਜਾਂਦੇ ਨੇ, ਕੀ ਗਾਹ ਪਾਇਆ ਏ।
ਯਾਰ ਐਂ ਦੱਸੋ, ਕੁੜੀ ਜਦੋਂ ਦੇਖ ਕੇ ਨਹੀਂ ਜੀ ਕਰਦਾ ਕਿ ਇਹਨੂੰ ਪੀਊ ਕੌਣ?